ਕੁਝ ਸਮਾਂ ਉਪਰੰਤ ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਪਰਿਵਾਰ ਸਹਿਤ ਚੌਂ ਪੁੱਤਰਾਂ ਨੂੰ ਨਾਲ ਲੈ ਕੇ ਕੁਝ ਸੈਨਾ ਸਹਿਤ ਪਹਾੜਾਂ ਵੱਲ ਤੁਰ ਪਏ। ਦਿਨ ਵੇਲੇ ਗੁਰੂ ਜੀ ਪਹਾੜਾਂ ਵਿੱਚ ਸ਼ਿਕਾਰ ਖੇਡਦੇ ਅਤੇ ਰਾਤ ਸਮੇਂ ਆਪਣੇ ਡੇਰੇ ਪਹੁੰਚ ਕੇ ਵਿਸ਼ਰਾਮ ਕਰਦੇ। ਇੱਕ ਦਿਨ ਗੁਰੂ ਮਹਾਰਾਜ ਜੀ ਨੇ ਸੁਣਿਆ ਕਿ ਇੱਥੇ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਰਹਿੰਦੇ ਹਨ। ਸ਼੍ਰੀ ਗੁਰੂ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਗਏ। ਗੁਰੂ ਜੀ ਨੇ ਘੋੜੇ ਤੋਂ ਉਤਰ ਕੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਫਿਰ ਹੱਥ ਜੋੜ ਕੇ ਬਾਬਾ ਸ਼੍ਰੀ ਚੰਦ ਜੀ ਦੇ ਸਾਹਮਣੇ ਬੈਠ ਗਏ। ਕੁਸ਼ਲ ਪ੍ਰਸੰਨਤਾ ਪੁੱਛ ਕੇ ਬਾਬਾ ਜੀ ਨੇ ਪੁੱਛਿਆ, ਆਪ ਜੀ ਦੇ ਕਿਤਨੇ ਪੁੱਤਰ ਹਨ? ਗੁਰੂ ਜੀ ਨੇ ਕਿਹਾ, ਚਾਰ ਸਾਡੇ ਪਾਸ ਹਾਜ਼ਰ ਹਨ ਅਤੇ ਪੰਜਵੇਂ ਸ਼੍ਰੀ ਅਟਲ ਰਾਏ ਜੀ ਪਰਲੋਕ ਗਮਨ ਕਰ ਗਏ ਹਨ। ਬਾਬਾ ਸ਼੍ਰੀ ਚੰਦ ਜੀ ਨੇ ਕਿਹਾ, ਇਹਨਾਂ ਵਿੱਚੋਂ ਆਪਣਾ ਇੱਕ ਸੁਪੁੱਤਰ ਸਾਨੂੰ ਦੇ ਦਿਓ। ਬਾਬਾ ਜੀ ਦੇ ਬਚਨ ਸੁਣ ਕੇ ਸਤਿਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਸ਼੍ਰੀ ਗੁਰਦਿੱਤਾ ਜੀ ਨੂੰ ਬਾਬਾ ਜੀ ਦੇ ਅਰਪਣ ਕਰ ਦਿੱਤਾ। ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਪ੍ਰਸੰਨ ਹੋ ਕੇ ਕਿਹਾ, ਤੁਸੀਂ ਧੰਨ ਹੋ ਜਿਨ੍ਹਾਂ ਵਿੱਚ ਇਤਨੀ ਨਿਮਰਤਾ ਹੈ। ਸਾਡੇ ਘਰ ਤੋਂ ਤੁਸਾਂ ਸਭ ਕੁਝ ਪਹਿਲਾਂ ਹੀ ਲੈ ਲਿਆ ਹੋਇਆ ਹੈ। ਹੁਣ ਸਾਡੇ ਪਾਸ ਕੇਵਲ ਇੱਕ ਟੋਪੀ ਭਾਵ ਕਿ ਉਦਾਸ ਚਿੰਨ੍ਹ ਰਹਿ ਗਈ ਹੈ, ਉਹ ਵੀ ਤੁਸਾਂ ਵਡਿਆਈ ਨਾਲ ਲੈ ਲਈ ਹੈ। ਇਹ ਬਚਨ ਕਰਕੇ ਬਾਬਾ ਜੀ ਨੇ ਆਪਣੇ ਸਿਰ ਤੋਂ ਉਹ ਜੋ ਟੋਪੀ ਨੁਮਾ ਸਿਰ ਤੇ ਮੜਾਸਾ ਮਾਰਿਆ ਹੋਇਆ ਸੀ, ਉਤਾਰ ਕੇ ਸ੍ਰੀ ਗੁਰਦਿੱਤਾ ਜੀ ਦੇ ਸਿਰ ਉੱਤੇ ਰੱਖ ਦਿੱਤਾ। ਉਸ ਦਿਨ ਤੋਂ ਸਿੱਖ ਸੰਗਤਾਂ ਨੇ ਜਾਣ ਲਿਆ ਕਿ ਸ੍ਰੀ ਗੁਰਦਿੱਤਾ ਜੀ ਬਾਬਾ ਸ਼੍ਰੀ ਚੰਦ ਜੀ ਦੇ ਹੋ ਗਏ ਹਨ, ਜਿਸ ਕਰਕੇ ਆਪ ਜੀ ਦੀ ਅਲ ਬਾਬਾ ਗੁਰਦਿੱਤਾ ਜੀ ਪੈ ਗਈ। ਕੁਝ ਦਿਨ ਬਾਬਾ ਜੀ ਪਾਸ ਰਹਿ ਕੇ ਗੁਰੂ ਜੀ ਸਤਲੁਜ ਦੇ ਕਿਨਾਰੇ ਆ ਗਏ। ਸ੍ਰੀ ਗੁਰਦਿੱਤਾ ਜੀ ਨੂੰ ਆਪ ਜੀ ਨੇ ਕਿਹਾ, ਤੁਸੀਂ ਇੱਥੇ ਪਹਾੜਾਂ ਵਿੱਚ ਹੀ ਆਪਣਾ ਇੱਕ ਨਗਰ ਬੰਨ੍ਹ ਲਵੋ, ਭਾਵ ਕਿ ਇੱਕ ਨਗਰ ਵਸਾ ਲਵੋ। ਸ੍ਰੀ ਗੁਰਦਿੱਤਾ ਜੀ ਨੂੰ ਪਹਾੜਾਂ ਵਿੱਚ ਸਤਲੁਜ ਤੋਂ ਪਾਰ ਆਪਣਾ ਨਗਰ ਵਸਾਉਣ ਵਾਸਤੇ ਆਗਿਆ ਕਰਕੇ ਗੁਰੂ ਜੀ ਨੇ ਕਿਹਾ, ਉੱਥੇ ਪਾਸ ਹੀ ਇੱਕ ਬੁੱਢਣ ਸ਼ਾਹ ਫਕੀਰ ਰਹਿੰਦਾ ਹੈ। ਉਹ ਬੜੇ ਚਿਰ ਤੋਂ ਉਡੀਕ ਰੱਖ ਕੇ ਤੁਹਾਡਾ ਦਰਸ਼ਨ ਕਰਨਾ ਚਾਹੁੰਦਾ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਗੁਰਦਿੱਤਾ ਜੀ ਨੇ ਪੁੱਛਿਆ, ਮਹਾਰਾਜ, ਸਾਈਂ ਬੁੱਢਣ ਸ਼ਾਹ ਉੱਥੇ ਕਿਉਂ ਬੈਠਾ ਹੈ ਅਤੇ ਮੈਨੂੰ ਕਿਉਂ ਮਿਲਣਾ ਚਾਹੁੰਦਾ ਹੈ? ਇਸ ਦਾ ਕਾਰਨ ਮੈਨੂੰ ਸਮਝਾ ਦਿਓ। ਗੁਰੂ ਜੀ ਨੇ ਦੱਸਿਆ, ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਗਏ ਸਨ, ਉਸ ਸਮੇਂ ਬੁੱਢਣ ਸ਼ਾਹ ਬੱਕਰੀਆਂ ਚਾਰਦਾ ਸੀ। ਉਸ ਦੀਆਂ ਬੱਕਰੀਆਂ ਦੀ ਰਾਖੀ ਇੱਕ ਸ਼ੇਰ ਕਰਦਾ ਸੀ। ਜਦ ਉਸਨੇ ਗੁਰੂ ਜੀ ਵਾਸਤੇ ਬੱਕਰੀਆਂ ਚੋ ਕੇ ਦੁੱਧ ਲਿਆਂਦਾ ਅਤੇ ਕਿਹਾ, ਸੰਤ ਜੀ, ਦੁੱਧ ਛਕ ਲਵੋ, ਤਾਂ ਗੁਰੂ ਜੀ ਨੇ ਕਿਹਾ, ਸਾਈਂ ਜੀ, ਤਪ ਤਾਪਦੇ ਹੋ ਕਿ ਤੁਸਾਂ ਇਸ ਦੀ ਸਫਲਤਾ ਵੀ ਵੇਖੀ ਹੈ ਕਿ ਨਹੀਂ, ਕਿ ਤੁਹਾਡੇ ਮਨ ਨੂੰ ਅਜੇ ਤੱਕ ਸ਼ਾਂਤੀ ਆਈ ਹੈ ਜਾਂ ਫਿਰ ਨਹੀਂ?
ਬੁੱਢਣ ਸ਼ਾਹ ਜੀ ਨੇ ਪੁੱਛਿਆ, ਸੰਤ ਜੀ, ਤੁਹਾਡਾ ਕੀ ਨਾਮ ਹੈ? ਅੱਗੋਂ ਭਾਈ ਬਾਲਾ ਜੀ ਅਤੇ ਮਰਦਾਨਾ ਜੀ ਵੀ ਨਾਲ ਸਨ। ਤਾਂ ਭਾਈ ਮਰਦਾਨਾ ਜੀ ਨੇ ਕਿਹਾ ਕਿ ਇਹ ਗੁਰੂ ਨਾਨਕ ਦੇਵ ਜੀ ਹਨ। ਤਾਂ ਸਾਈਂ ਜੀ ਨੇ ਉਹਨਾਂ ਦੀ ਆਓ ਭਗਤ ਕੀਤੀ ਅਤੇ ਬੱਕਰੀਆਂ ਦਾ ਤਾਜ਼ਾ ਦੁੱਧ ਚੋ ਕੇ ਗੁਰੂ ਨਾਨਕ ਸਾਹਿਬ ਜੀ ਨੂੰ ਪੀਣ ਲਈ ਭੇਟਾ ਕੀਤਾ ਅਤੇ ਕਿਹਾ ਕਿ ਇਹੋ ਕੁਝ ਹੀ ਅਸੀਂ ਖੁਦ ਪੀਂਦੇ ਹਾਂ ਅਤੇ ਤੁਸੀਂ ਵੀ ਮੇਰਾ ਇਹ ਦੁੱਧ ਪ੍ਰਵਾਨ ਕਰੋ। ਭਾਈ ਮਰਦਾਨਾ ਜੀ ਬੋਲੇ, ਗੁਰੂ ਜੀ ਨੇ ਜਿਸ ਨੂੰ ਕੁਝ ਉਪਦੇਸ਼ ਦੇਣਾ ਚਾਹਣ ਉਸ ਦੇ ਪਾਸ ਆਪ ਹੀ ਪਹੁੰਚ ਜਾਂਦੇ ਹਨ। ਗੁਰੂ ਜੀ ਦਾ ਨਾਮ ਸੁਣ ਕੇ ਬੁੱਢਣ ਸ਼ਾਹ ਨੇ ਆਪ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਕਿਹਾ, ਸਤਿਗੁਰੂ ਜੀ, ਤੁਸਾਂ ਮੈਨੂੰ ਦਰਸ਼ਨ ਦੇ ਕੇ ਨਿਹਾਲ ਕਰ ਦਿੱਤਾ ਹੈ। ਮੈਂ ਬੜੇ ਭਾਗਾਂ ਵਾਲਾ ਹਾਂ। ਮੈਂ ਬੜੇ ਸਮੇਂ ਤੋਂ ਤੁਹਾਡਾ ਜਸ ਸੁਣ ਕੇ ਮਿਲਣਾ ਚਾਹੁੰਦਾ ਸੀ। ਅੱਜ ਆਪ ਜੀ ਦੇ ਦਰਸ਼ਨ ਕਰਕੇ ਮੈਨੂੰ ਆਪਣੇ ਤਪ ਦਾ ਫਲ ਮਿਲ ਗਿਆ ਹੈ। ਸਾਈਂ ਜੀ ਨੇ ਕਿਹਾ, ਗੁਰੂ ਜੀ, ਆਪ ਜੀ ਇਹ ਦੁੱਧ ਪ੍ਰਵਾਨ ਕਰੋ। ਤਦ ਗੁਰੂ ਜੀ ਅੱਗਿਓਂ ਬੋਲੇ ਕਿ ਅੱਜ ਤਾਂ ਅਸੀਂ ਤ੍ਰਿਪਤ ਹੋ ਕੇ ਆਏ ਹਾਂ ਅਤੇ ਤੇਰਾ ਇਹ ਦੁੱਧ ਨਹੀਂ ਪੀਣਾ। ਤਾਂ ਸਾਈਂ ਜੀ ਨੇ ਫਿਰ ਨਿਮਰਤਾ ਸਹਿਤ ਬੇਨਤੀ ਕੀਤੀ ਕਿ ਮੇਰਾ ਇਹ ਦੁੱਧ ਮੇਰੀ ਸ਼ਰਧਾ ਹੈ, ਇਸ ਲਈ ਮੇਰੀ ਸ਼ਰਧਾ ਨੂੰ ਸਵੀਕਾਰ ਕਰੋ, ਨਹੀਂ ਤਾਂ ਮੇਰੀ ਸ਼ਰਧਾ ਟੁੱਟ ਜਾਣੀ ਹੈ। ਉਸ ਸਮੇਂ ਗੁਰੂ ਨਾਨਕ ਸਾਹਿਬ ਜੀ ਨੇ ਫਰਮਾਇਆ ਕਿ ਸ਼ਰਧਾ ਸ਼ਰਧਾ ਹੀ ਬਣੀ ਰਹੇਗੀ, ਪਰ ਇਹ ਦੁੱਧ ਅੱਜ ਨਹੀਂ ਪੀਣਾ, ਸਗੋਂ ਛੇਵੇਂ ਜਾਮੇ ਵਿੱਚ ਆ ਕੇ ਜ਼ਰੂਰ ਪੀਆਂਗੇ। ਇਹ ਸਾਡੀ ਅਮਾਨਤ ਹੈ, ਸਾਈਂ ਜੀ, ਇਸ ਨੂੰ ਸਾਂਭ ਕੇ ਰੱਖਿਓ। ਸਾਈਂ ਜੀ ਆਸ ਦੀ ਕਿਰਨ ਲੈ ਕੇ ਅੱਗਿਓਂ ਕਹਿਣ ਲੱਗੇ, ਗੁਰੂ ਜੀ, ਤੁਹਾਡਾ ਕਿਹਾ ਸਿਰ ਮੱਥੇ, ਹੁਣ ਮੇਰੀ ਉਮਰ ਛੇ ਸੌ ਇਕਹੱਤਰ ਸਾਲ ਦੀ ਹੋ ਗਈ ਹੈ, ਹੁਣ ਕਿਤਨੀ ਦੇਰ ਮੈਨੂੰ ਹੋਰ ਜਿਊਣ ਲਈ ਮਜਬੂਰ ਕਰੋਗੇ? ਸਾਈਂ ਜੀ ਨੇ ਗੁਰੂ ਜੀ ਦੀ ਆਗਿਆ ਨੂੰ ਮੰਨ ਕੇ ਉਸ ਦੁੱਧ ਦੇ ਛੰਨੇ ਨੂੰ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਦਿੱਤਾ, ਜੋ ਇੱਕ ਸੌ ਇੱਕੀ ਸਾਲ ਤੱਕ ਧੂਣੇ ਵਿੱਚ ਦੱਬਿਆ ਰਿਹਾ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਸਾਈਂ ਜੀ ਨਾਲ ਹੋਰ ਬਚਨ ਕਰਦੇ ਹਨ। ਸਾਈਂ ਬੁੱਢਣ ਸ਼ਾਹ ਜੀ ਦੀ ਇਹ ਸ਼ਰਧਾ ਤੇ ਪ੍ਰੇਮਮਈ ਬਾਣੀ ਸੁਣ ਕੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਸਾਈਂ ਜੀ, ਆਪਣੀ ਦੇਹ ਦਾ ਹੰਕਾਰ ਤਿਆਗ ਕੇ ਇੱਕ ਮਨ ਹੋ ਕੇ ਸਤਨਾਮ ਵਾਹਿਗੁਰੂ ਜੀ ਦਾ ਸਿਮਰਨ ਕਰੋ। ਮਨ ਨੂੰ ਕਿਸੇ ਪਾਸੇ ਡੋਲਣ ਨਾ ਦਿਓ, ਇਹੀ ਮੁਕਤੀ ਦਾ ਸਾਧਨ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬੁੱਢਣ ਸ਼ਾਹ ਜੀ ਦੀ ਬਿਰਤੀ ਟਿਕ ਗਈ ਅਤੇ ਸਮਾਧੀ ਵਿੱਚ ਲੱਗ ਗਈ। ਜਦੋਂ ਦੋ ਪਹਿਰ ਪਿੱਛੋਂ ਭਾਈ ਬਾਲੇ ਨੇ ਉਠਾਇਆ ਤਾਂ ਬੁੱਢਣ ਸ਼ਾਹ ਨੇ ਗੁਰੂ ਜੀ ਦੇ ਚਰਨ ਫੜ ਲਏ ਅਤੇ ਬੇਨਤੀ ਕੀਤੀ, ਮਹਾਰਾਜ, ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਨਾਲ ਮੇਰਾ ਮਨ ਹੁਣ ਟਿਕ ਗਿਆ ਹੈ। ਹੁਣ ਮੈਂ ਤੁਹਾਡਾ ਸੰਗ ਛੱਡਣਾ ਨਹੀਂ ਚਾਹੁੰਦਾ, ਮੈਨੂੰ ਆਪਣੇ ਨਾਲ ਹੀ ਰੱਖੋ। ਤਾਂ ਸਤਿਗੁਰੂ ਮਹਾਰਾਜ ਜੀ ਨੇ ਆਖਿਆ, ਸਾਈਂ ਜੀ, ਅਜੇ ਤੁਹਾਡੀ ਉਮਰ ਬਹੁਤ ਵੱਡੀ ਹੈ, ਬਹੁਤ ਲੰਬੀ ਹੈ। ਸਾਡਾ ਛੇਵਾਂ ਸਰੂਪ ਜਦ ਆਵੇਗਾ ਤਾਂ ਤੁਹਾਡਾ ਅੰਤ ਹੋਵੇਗਾ। ਬੁੱਢਣ ਸ਼ਾਹ ਜੀ ਨੇ ਹੈਰਾਨ ਹੋ ਕੇ ਪੁੱਛਿਆ, ਸੰਤ ਜੀ, ਮੈਨੂੰ ਤੁਹਾਡੇ ਛੇਵੇਂ ਸਰੂਪ ਧਾਰਨ ਕਰਨ ਦਾ ਕਿਵੇਂ ਪਤਾ ਲੱਗੇਗਾ? ਸਤਿਗੁਰੂ ਜੀ ਨੇ ਕਿਹਾ, ਸਾਡੇ ਛੇਵੇਂ ਜਾਮੇ ਦਾ ਇੱਕ ਸੁਪੁੱਤਰ ਜਦ ਤੁਹਾਡੇ ਪਾਸ ਆਣ ਕੇ ਦੁੱਧ ਮੰਗੇਗਾ ਤਾਂ ਤੁਸਾਂ ਸਮਝ ਲੈਣਾ ਕਿ ਸਾਡਾ ਛੇਵਾਂ ਸਰੂਪ ਪ੍ਰਗਟ ਹੋ ਗਿਆ ਹੈ। ਭਾਵ ਕਿ ਗੁਰੂ ਨਾਨਕ ਦੇਵ ਜੀ ਨੇ ਬੁੱਢਣ ਸ਼ਾਹ ਜੀ ਨੂੰ ਕਿਹਾ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਸ੍ਰੀ ਗੁਰਦਿੱਤਾ ਜੀ ਤੁਹਾਡੇ ਪਾਸ ਆਉਣਗੇ। ਉਪਰੰਤ ਇਹ ਵਾਰਤਾਲਾਪ ਕਰਕੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉੱਥੋਂ ਤੁਰ ਪਏ ਅਤੇ ਬਾਬਾ ਬੁੱਢਣ ਸ਼ਾਹ ਜੀ ਛੇਵੇਂ ਸਰੂਪ ਦੇ ਧਿਆਨ ਵਿੱਚ ਲੱਗ ਕੇ ਗੁਰੂ ਗੁਰੂ ਜਪਣ ਲੱਗੇ। ਇਹ ਗੱਲ ਕਰਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ੍ਰੀ ਗੁਰਦਿੱਤਾ ਜੀ ਨੂੰ ਕਿਹਾ, ਜਾਓ, ਉਹਨਾਂ ਨੂੰ ਮਿਲੋ ਅਤੇ ਉੱਥੇ ਆਪਣਾ ਨਗਰ ਵਸਾਉਣਾ ਕਰੋ। ਗੁਰੂ ਜੀ ਦੀ ਇਸ ਆਗਿਆ ਅਨੁਸਾਰ ਸ੍ਰੀ ਗੁਰਦਿੱਤਾ ਜੀ ਸਾਈਂ ਬੁੱਢਣ ਸ਼ਾਹ ਫਕੀਰ ਦੇ ਪਾਸ ਪਹੁੰਚ ਗਏ। ਆਪ ਜੀ ਨੇ ਵੇਖਿਆ ਕਿ ਸਾਈਂ ਬੁੱਢਣ ਸ਼ਾਹ ਜੀ ਦੀਆਂ ਬੱਕਰੀਆਂ ਇੱਕ ਸ਼ੇਰ ਚਾਰ ਰਿਹਾ ਹੈ ਅਤੇ ਸਾਈਂ ਜੀ ਆਪ ਸਤਨਾਮ ਦੇ ਜਾਪ ਵਿੱਚ ਟਿਕੇ ਬੈਠੇ ਹਨ। ਸ੍ਰੀ ਗੁਰਦਿੱਤਾ ਜੀ ਨੇ ਆਵਾਜ਼ ਮਾਰ ਕੇ ਆਖਿਆ, ਸਾਈਂ ਜੀ, ਉੱਠ ਕੇ ਸਾਡਾ ਦੁੱਧ ਦਿਓ, ਮੈਂ ਗੁਰੂ ਜੀ ਦਾ ਪੁੱਤਰ ਹਾਂ, ਮੈਨੂੰ ਬਹੁਤ ਭੁੱਖ ਲੱਗੀ ਹੈ। ਇਹ ਗੱਲ ਸੁਣ ਕੇ ਬੁੱਢਣ ਸ਼ਾਹ ਨੇ ਉੱਠ ਕੇ ਦੋਵੇਂ ਹੱਥ ਜੋੜ ਕੇ ਸਾਹਿਬਜ਼ਾਦਾ ਜੀ ਦੇ ਅੱਗੇ ਘੋੜੇ ਦੀ ਰਬਾਬ ਫੜ ਕੇ ਉਹਨਾਂ ਨੂੰ ਹੇਠਾਂ ਉਤਾਰਿਆ ਅਤੇ ਆਪਣੇ ਪਾਸ ਬਿਠਾਲ ਕੇ ਸਤਿਕਾਰ ਦੇ ਨਾਲ ਦੁੱਧ ਦਾ ਕਟੋਰਾ ਭਰ ਦਿੱਤਾ ਅਤੇ ਬੇਨਤੀ ਕੀਤੀ ਕਿ ਮੈਂ ਆਪ ਜੀ ਦੇ ਪਹਿਲੇ ਸਰੂਪ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਤਦ ਸ੍ਰੀ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਧਾਰਨ ਕਰਕੇ ਸਾਈਂ ਬੁੱਢਣ ਸ਼ਾਹ ਜੀ ਨੂੰ ਦਰਸ਼ਨ ਦਿੱਤੇ। ਦਰਸ਼ਨ ਕਰਕੇ ਬੁੱਢਣ ਸ਼ਾਹ ਬਹੁਤ ਪ੍ਰਸੰਨ ਹੋਏ। ਫਿਰ ਗੁਰਦਿੱਤਾ ਜੀ ਨੇ ਆਖਿਆ, ਅਸੀਂ ਇੱਥੇ ਇੱਕ ਆਪਣਾ ਨਗਰ ਵਸਾਉਣਾ ਚਾਹੁੰਦੇ ਹਾਂ, ਆਪ ਕਿਰਪਾ ਕਰਕੇ ਸਾਨੂੰ ਜਗ੍ਹਾ ਦੱਸੋ ਜੋ ਨਗਰ ਵਾਸਤੇ ਚੰਗੀ ਹੋਵੇ। ਤਦ ਬੁੱਢਣ ਸ਼ਾਹ ਨੇ ਆਖਿਆ, ਇਸ ਪਹਾੜ ਦੇ ਹੇਠਾਂ ਆਪ ਨਗਰ ਵਸਾ ਲਵੋ, ਇਹੀ ਜਗ੍ਹਾ ਨਗਰ ਵਾਸਤੇ ਚੰਗੀ ਹੈ। ਪੀਰ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਗੁਰਦਿੱਤਾ ਜੀ ਨੇ ਪਹਾੜ ਦੇ ਹੇਠਾਂ ਆਣ ਕੇ ਇੱਕ ਖੁੱਲ੍ਹੀ ਥਾਂ ਵੇਖ ਕੇ ਪਿੰਡ ਦੀ ਨੀਂਹ ਰੱਖ ਦਿੱਤੀ ਅਤੇ ਬਹੁਤ ਸਾਰੇ ਕਾਰੀਗਰ ਤੇ ਮਜ਼ਦੂਰ ਲਗਾ ਕੇ ਕੰਮ ਆਰੰਭ ਕਰ ਦਿੱਤਾ। ਜਿਉਂ-ਜਿਉਂ ਮਕਾਨ ਬਣਦੇ ਗਏ, ਤਿਉਂ-ਤਿਉਂ ਲੋਕਾਂ ਨੂੰ ਉੱਥੇ ਵਸਾਉਂਦੇ ਅਤੇ ਰੌਣਕ ਵਧਾਉਂਦੇ ਗਏ। ਸ੍ਰੀ ਗੁਰਦਿੱਤਾ ਜੀ ਨੇ ਉੱਥੇ ਆਪਣੀ ਪਤਨੀ ਸ੍ਰੀ ਨੱਤੀ ਅਤੇ ਸੁਪੁੱਤਰ ਧੀਰਮੱਲ ਸਹਿਤ ਸੁੰਦਰ ਮਕਾਨ ਬਣਵਾ ਕੇ ਨਿਵਾਸ ਕਰ ਲਿਆ। ਨਗਰ ਦਾ ਨਾਮ ਬਾਬਾ ਜੀ ਨੇ ਕੀਰਤਪੁਰ ਸਾਹਿਬ ਰੱਖਿਆ।